ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਔੜ ਬਲੋਕ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ tractor traali ਹਾਦਸਾਗ੍ਰਸਤ ਹੋ ਗਈ। ਦੱਸਿਆ ਜਾ ਰਿਹਾ ਕਿ ਇਹ tractor traali ਬਰਨਾਲੇ ਵਾਲੀ ਸਾਈਡ ਤੋਂ ਆਈ ਸੀ ਤੇ ਇਹਨੇ ਸੈਲੇ ਜਾਣਾ ਸੀਗਾ। ਮੌਕੇ ਤੇ ਮੌਜੂਦ ਲੋਕਾਂ ਦਾ ਗਿਲਾ ਸੀ ਕਿ ਜਿਹੜੀ ਟਰਾਲੀ ਹੈ ਉਹ ਓਵਰਲੋਡ ਹੈ, ਲੇਕਿਨ ਟਰੈਕਟਰ ਦੇ ਡਰਾਈਵਰ ਦਾ ਕਹਿਣਾ ਸੀਗਾ ਕਿ ਗੱਡੀ ਨੂੰ ਸਾਈਡ ਦੇਣ ਵਾਸਤੇ tractor traali ਨੂੰ ਸਾਈਡ ਤੇ ਕੀਤਾ ਸੀਗਾ ਤੇ ਚੱਕੇ 'ਚ ਹਵਾ ਘੱਟ ਹੋਣ ਕਰਕੇ ਗੱਡੀ ਇੱਕ ਪਾਸਾ ਖਿੱਚ ਗਈ। ਮੌਕੇ ਤੇ ਉੱਥੇ ਸੜਕ ਸੁਰੱਖਿਆ ਫੋਰਸ ਵਾਲੇ ਵੀ ਪਹੁੰਚਦੇ ਆ। ਇੱਕ ਵਿਅਕਤੀ ਦੇ ਸੱਟ ਲੱਗਦੀ ਹੈ, ਜਿਸ ਨੂੰ ਫਸਟ ਏਡ ਦਿੱਤੀ ਗਈ ਹੈ। ਹਾਲਾਂਕਿ ਡਰਾਈਵਰ ਨੇ ਇਹ ਵੀ ਆਪਣਾ ਤਰਕ ਸਾਹਮਣੇ ਰੱਖਿਆ ਕਿ ਬਚਦਾ ਕੁਝ ਨਹੀਂ, ਇਸ ਕਰਕੇ ਕਈ ਵੇਲੇ ਲੋਡ ਪਾ ਲਈਦਾ। ਪਰ ਮੌਕੇ ਤੇ ਮੌਜੂਦ ਲੋਕਾਂ ਨੇ ਅਤੇ ਪੱਤਰਕਾਰ ਨੇ ਸਮਝਾਇਆ ਕਿ ਭਾਈ, ਆਪਣੀ ਜਾਨ ਨੂੰ ਜੋਖਿਮ ਵਿੱਚ ਤਾਂ ਤੁਸੀਂ ਪਾਉਂਦੇ ਹੋ, ਲੇਕਿਨ ਇਸ ਦੇ ਨਾਲ ਦੀ ਨਾਲ ਹੋਰਨਾਂ ਲੋਕਾਂ ਦੀ ਜਾਨ ਵੀ ਜਿਹੜੀ ਹੈ ਉਹ ਜੋਖਿਮ ਵਿੱਚ ਪੈ ਜਾਂਦੀ ਹੈ। ਹਾਲਾਂਕਿ ਸਾਨੂੰ ਹਮਦਰਦੀ ਹੈ ਕਿ ਅੱਜ ਕੱਲ੍ਹ ਬੇਰੁਜ਼ਗਾਰੀ ਕਰਕੇ ਲੋਕਾਂ ਕੋਲ ਪੈਸੇ ਨਹੀਂ ਹੈ ਤੇ ਕਿਸੇ ਨਾ ਕਿਸੇ ਤਰੀਕੇ ਆਪਣਾ ਤੋਰੀ ਫੁਲਕਾ ਤੋਰਨ ਲਈ ਲੋਕ ਹੱਡ ਤੋੜ ਵੀ ਮਿਹਨਤ ਕਰਦੇ ਆ, ਪਰ ਫਿਰ ਵੀ ਕਿਉਂਕਿ ਧੁੰਦਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਗੱਡੀਆਂ ਵਾਲੇ ਓਵਰਟੇਕ ਕਰਨ ਵੇਲੇ ਦੇਖਦੇ ਨਹੀਂ। ਸੋ ਇਸ ਕਰਕੇ ਗੱਡੀ ਵਿੱਚ ਓਨਾ ਹੀ ਲੋਡ ਹੋਣਾ ਚਾਹੀਦਾ ਜਿੰਨੀ ਕੁ ਗੱਡੀ ਕੰਟਰੋਲ ਹੋ ਸਕੇ। ਇਹ ਸਾਡੀ ਬੇਨਤੀ ਹੈ। ਦਿਖਾਣੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਨਾਂ ਆ ਤੁਹਾਡਾ?
ਹਰਦੀਪ।
ਹਰਦੀਪ।
ਹਾਂ, ਬਰਨਾਲੇ ਤੋਂ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ? ਬਰਨਾਲੇ ਤੋਂ ਆ ਰਹੇ ਸੀ। ਕਿੱਥੇ ਜਾਣਾ, ਕਿੱਥੇ ਸੀਗਾ?
ਸੈਲੇ।
ਸੈਲੇ ਜਾਣਾ ਸੀਗਾ। ਤੇ ਕਿਸ ਤਰ੍ਹਾਂ ਹਾਦਸਾ ਹੋਇਆ?
ਐ ਵੀਰੇ, ਗੱਡੀ ਆਉਂਦੀ ਪਈ ਸੀ ਅੱਗੇ ਤੇ ਗੱਡੀ ਨੂੰ ਸਾਈਡ ਦੇ ਕੇ ਜਦੋਂ ਲੰਘਾਈ, ਟਰਾਲੀ ਇੱਕ ਸਾਈਡ ਨੂੰ ਖਿੱਚ ਕੇ ਲੈ ਗਈ ਆ।
ਅੱਛਾ, ਹਾਂ, ਟਰੈਲੀ ਇੱਕ ਸਾਈਡ ਨੂੰ ਖਿੱਚ ਕੇ ਲੈ ਗਈ ਆ।
ਹੂੰ।
ਔਰ ਤੁਸੀਂ ਇਹ ਦੇਖੋ, ਜਿਹੜੀ ਇਹ ਟਰੈਲੀ ਹੈਗੀ ਆ, ਇਹਦੇ ਵਿੱਚ ਜਿਹੜਾ ਓਵਰਲੋਡ ਤੁਸੀਂ ਕੀਤਾ ਹੋਇਆ ਆ, ਤਾਂ ਕੀ ਤੁਹਾਡੀ ਓਵਰਲੋਡ ਦੀ ਵਜ੍ਹਾ ਕਾਰਨ ਹਾਦਸੇ ਨਹੀਂ ਹੋ ਰਹੇ?
ਹਾਂ ਹਾਂ ਵੀਰੇ। ਨਹੀਂ, ਓਵਰਲੋਡ ਨਹੀਂ ਵੀਰੇ, ਇੱਕ ਸਾਈਡ ਨਾ, ਇੱਕ ਸਾਈਡ ਹੈ ਨਾ, ਇੱਕ ਸਾਈਡ ਦੇ ਟਾਇਰ 'ਚ ਹਵਾ ਘੱਟ ਸੀ, ਉਹਦੇ ਕਰਕੇ ਹੋਇਆ ਵਾ ਗਾ।
ਆ ਟਰੈਲੀ ਸਾਫ਼ ਦੇ।
ਚਾਹੇ ਜੋੜਾ ਹੈ ਨਾ ਜਿਹੜਾ ਉਹ ਦਿਖਦਾ ਗਾ, ਉਹ ਜੋੜੇ ਦੇ ਨਾ ਇੱਕ ਸਾਈਡ ਨਿਸ਼ਾਨ ਪਿਆ ਵਾ, ਪੈਂਚਰ ਲੱਗਿਆ, ਪੈਂਚਰ ਲੱਗਿਆ ਵਾ ਉਹਦੇ, ਹਵਾ ਘੱਟ ਕਰਕੇ ਹੋ ਗਿਆ।
ਅੱਛਾ, ਮਤਲਬ ਹਵਾ ਘੱਟ ਸੀ। ਜੇ ਹਵਾ ਘੱਟ ਸੀਗੀ, ਤੁਹਾਨੂੰ ਪਤਾ ਧੁੰਦ ਦੇ ਵਿੱਚ ਹਾਦਸੇ ਇੰਨੇ ਹੁੰਦੇ ਆ, ਤੁਸੀਂ ਟਰੈਲੀ ਇਹ ਰੋਡ 'ਤੇ ਕਿਉਂ ਲਿਆਂਦੀ? ਅਗਰ ਹਵਾ ਘੱਟ ਸੀ ਤਾਂ ਤੁਸੀਂ ਇਹ ਰੋਡ ਦੇ ਉੱਪਰ ਕਿਉਂ ਚਾੜੀ ਆ?
ਐਂ ਵੀਰੇ,
ਸਰ ਮੇਰੀ ਗੱਲ ਸੁਣੋ, ਵਜਨ ਪਏ ਤੋਂ ਦਬਦਾ ਟਾਇਰ ਖਾਲੀ ਟਰਾਲੀ ਦਾ।
ਨਹੀਂ, ਇਹ ਕਹਿ ਰਹੇ ਆ ਕਿ ਹਵਾ ਘੱਟ ਸੀ।
ਨਹੀਂ ਨਹੀਂ, ਹਵਾ ਤਾਂ ਫਿਰ ਘੱਟ ਜਾਣੀ ਆ ਜਦੋਂ ਟਾਇਰ, ਜਦੋਂ ਵਜਨ ਪੈ ਗਿਆ
ਹਵਾ ਤਾਂ ਵੀਰੇ ਇੱਕ ਸਾਈਡ ਤੇ ਹਵਾ ਘੱਟ ਹੀ ਨਾ।
ਹੂੰ ਹੂੰ
ਟਾਇਰ ਨੇ ਦਬਣਾ ਗਾ। ਠੀਕ ਹੈ ਜੀ, ਜਦੋਂ ਖਾਲੀ ਟਰਾਲੀ ਆ ਉਦੋਂ ਟਾਇਰ ਨੇ ਦੱਸਣਾ ਨਹੀਂ ਵੀ ਹਵਾ ਘੱਟ ਆ ਜਾਂ ਵੱਧ ਆ।
ਨਹੀਂ, ਫਿਰ ਇਹ ਓਵਰ ਇਹ ਰੁਜ਼ਗਾਰ ਤੇ ਨਹੀਂ ਆ, ਪਰ ਜਿਹੜੀ ਟਰੈਲੀ ਓਵਰਲੋਡ ਕੀਤੀ ਹੋਈ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਹੈ, ਸਾਨੂੰ ਹੋਰ ਰੁਜ਼ਗਾਰ ਹੀ ਹੈ ਨਹੀਂ ਗਾ ਜੀ ਕੋਈ। ਓਵਰਲੋਡ ਹੁਣ ਬਾਊ ਜੀ ਕੋਈ ਪੱਲੇ ਨਹੀਂ ਪੈਂਦਾ, ਬੱਚੇ ਪਾਲਣੇ ਆ ਜੀ।
ਪਰ ਜੇ ਹਾਦਸਾ ਹੋ ਜਾਂਦਾ, ਕਿਸੇ ਦੀ ਜਾਨ ਚਲੇ ਜਾਂਦੀ ਜਾਂ ਤੁਹਾਨੂੰ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਸੀ?
ਰਾਤ ਨੂੰ ਤਾਂ ਹੀ ਰਾਤ ਨੂੰ ਫੜਦੇ ਆ ਜੀ, ਰਾਤ ਨੂੰ ਤਾਂ ਹੀ ਫੜਦੇ ਆ ਤਾਂ।
ਉਹਦੇ ਜ਼ਿੰਮੇਵਾਰ ਤਾਂ ਚਲੋ ਅਸੀਂ ਬਣਦੇ ਸੀਗੇ ਜੀ ਫਿਰ।
ਤੇ ਤੁਹਾਡੀ ਵੀ ਜਾਨ ਜਾ ਸਕਦੀ ਸੀ।
ਆਹ ਮੇਰਾ ਭਤੀਜਾ ਹੀ ਆ ਜੀ, ਤਾਂ ਪਿਆ ਸੀਗਾ ਉੱਤੇ ਟਰਾਲੀ ਦੇ।
ਤਾਂ ਮੰਨਦੇ ਆ ਨਾ ਕਿ ਓਵਰਲੋਡ ਹੈਗੀ ਆ,
ਹਾਂਜੀ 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 ਹਾਂਜੀ।
ਇਹ ਅੱਗੇ ਕੁਛ ਆ ਰਿਹਾ ਸੀ?
ਨਹੀਂ ਜੀ, ਅੱਗੋਂ ਗੱਡੀ ਅਸੀਂ ਲੰਘਾਈ ਆ ਗਈ, ਟਰੈਕਟਰ ਜਮਾਂ ਰੋਕ ਕੇ ਗੱਡੀ ਆਈ, ਗੱਡੀ ਲੰਘਾਈ ਆ ਟਰੈਕਟਰ ਰੋਕ ਕੇ।
ਹੂੰ
ਜਦੋਂ ਟਰੈਕਟਰ ਦੁਬਾਰੇ ਤੋਰਿਆ ਅਸੀਂ, ਟਰੈਕਟਰ ਦੁਬਾਰੇ ਤੋਰਿਆ ਜਦੋਂ, ਉਦੋਂ ਟਰਾਲੀ ਟੇਢੀ
ਹੂੰ ਟੇਢੀ ਹੋ ਗਈ,
ਡਿੱਗ ਪਈ ਬਸ। ਕਿਉਂ ਟਰਾਲੀ ਦੀ
ਝੁਕੀ ਹੋਈ ਸੀ। ਜੇ ਝੁਕੀ ਹੋਈ ਸੀ ਤਾਂ ਤੁਸੀਂ ਇਸ ਨੂੰ ਅੱਗੇ ਕਿਉਂ ਲੈ ਕੇ ਗਏ?
ਉੱਥੇ ਤੱਕ ਜਾਂਦੀ ਸੀਗੀ ਟਰਾਲੀ।
ਚਲੋ ਖੈਰ, ਤੁਸੀਂ ਆਪਣੀ ਇਹ ਸਫਾਈ ਦੇ ਰਹੇ ਜੀ।
ਮੇਰਾ ਨਾਮ ਏਐਸਏ ਜਗੀਰ ਸਿੰਘ, ਸੜਕ ਸੁਰੱਖਿਆ ਫੋਰਸ ਰੇਂਜ ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ ਦੇ ਡਿਊਟੀ ਕਰ ਰਹੇ ਹਾਂ ਜੀ।
ਹਾਂਜੀ, ਇੱਕ ਜੀ
ਤੇ ਟਰਾਲੀ ਆ ਰਹੀ ਸੀ ਸਰ, ਤੇ ਟਰਾਲੀ ਇਹਨਾਂ ਜਦ ਤੱਕ ਮੂਹਰੇ ਕੋਈ ਚੀਜ਼ ਆਈ ਨਾ ਕੱਚੇ ਤਾਰ ਲਈ, ਜਦੋਂ ਕੱਚੇ ਤਾਰੀ ਤਾਂ ਜਿਹੜੀ ਟਰਾਲੀ ਲ- ਦੁਆ- ਦਿੱਤੀ ਸੀ ਨਾ, ਮਤਲਬ ਸਾਈਡ ਦਿੱਤੀ ਸੀ, ਉਹ ਇੱਕ ਉਹ ਟਰਾਲੀ ਚੜ੍ਹੀ ਨਹੀਂ ਹੈਗੀ।
ਜੀ ਹੂੰ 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 ਚੜੀ ਨਹੀਂ ਹੈਗੀ।
ਹਾਂਜੀ, ਤੇ ਟਰਾਲੀ ਨਾ ਚੜ੍ਹਨ ਬੱਚੇ ਇਹ ਇੱਕ ਪਾਸੇ ਵਜਨ ਜ਼ਿਆਦਾ ਪੈ ਗਿਆ ਤੇ ਤਾਂ ਪਲਟ ਗਈ।
ਔਰ ਇਹ ਓਵਰਲੋਡ ਦਾ ਵੀ ਤਾਂ ਮਾਮਲਾ ਸਾਫ਼ ਦਿਸ ਰਿਹਾ ਨਾ,
ਹਾਂ ਸਰ, ਸਰ ਆਉਂਦੇ ਤਾਂ ਓਵਰਲੋਡ ਹੀ ਆਉਂਦੇ ਸਰ, ਇਹ ਓਵਰਲੋਡ ਤੋਂ ਬਲਾਵਾ ਆਉਂਦੇ ਨਹੀਂ ਹੈਗੇ ਇਹ।
ਓਵਰਲੋਡ ਹੀ। ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਜਾਂ ਕਿਸ ਤਰ੍ਹਾਂ ਦਾ?
ਇੱਕ ਬੰਦਾ ਉੱਪਰ ਬੈਠਾ ਸੀ, ਥੋੜ੍ਹਾ ਨੁਕਸਾਨ ਹੋਇਆ, ਉਹਦੇ ਪੱਟੀਆਂ ਪੁੱਟੀਆਂ ਸੀ ਕਰਵਾਤੀਆਂ, ਸਭ ਕੁਛ ਹੈਗਾ ਸੀ ਸਮਾਨ।
ਜਾਣੀ ਫਸਟ ਏਡ ਤੁਸੀਂ ਦੇ ਦਿੱਤੀ ਹੈ।
ਹਾਂ ਹਾਂਜੀ, ਦੇਤੀ।
ਠੀਕ
ਅਸੀਂ ਤਾਂ ਤੇ ਪਹਿਲਾਂ ਵੀ ਅਪੀਲ ਕੀਤੀ ਸੀ ਸਾਰੀ ਸੰਗਤ ਨੂੰ ਵੀ ਫਤਿਹਗੜ੍ਹ ਸਾਹਿਬ ਦਾ ਸਭਾ ਚੱਲ ਰਹੀ ਆ ਤੇ ਵੀ ਸੰਗਤ ਬਹੁਤ ਆਉਂਦੀ ਬਹੁਤ ਜਾਂਦੀ ਆ, ਵੀ ਕੁਛ ਦਿਨ ਵਾਸਤੇ ਜਿਹੜੀਆਂ ਟਰਾਲੀਆਂ ਆਉਂਦੀਆਂ ਨਾ, ਇਹ ਬੰਦ ਕੀਤੀਆਂ ਜਾਣ।
ਜੀ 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 ਤੇ ਓਵਰਲੋਡ ਨਾ ਹੋਵੇ ਓਵਰ।
ਹਾਂ, ਤੇ ਬਈ ਧੁੰਦ ਦਾ ਕਾਰਨ ਹਾਦਸੇ ਹੁੰਦੇ ਆ, ਤੇ ਧੁੰਦ ਦਾ ਜ਼ਿਆਦਾ ਕਾਰਨ ਨਾ ਹਾਦਸੇ ਹੁੰਦੇ ਆ।
ਠੀਕ ਹੈ,
ਚਲੋ ਪਰਮਾਤਮਾ ਨੇ ਫਿਰ ਵੀ ਬਚਾਅ ਕਰਤਾ ਜੀ।
ਚਾਹ ਕਰ ਦਿੱਤਾ, ਪਰ ਟ੍ਰੈਫਿਕ ਤੇ ਜਾਮ ਹੋ ਗਏ।
ਹਾਂਜੀ, ਜਦੋਂ ਵੀ ਸਰ ਹਾਂ ਜਾਮ ਹੋ ਗਿਆ ਜੀ, ਬਿਲਕੁਲ ਠੀਕ ਠਾਕ ਆ ਤੇ ਮਨ ਸ਼ਾਂਤ ਬਚਾਅ ਹੋ।
ਠੀਕ ਹੈ, ਠੀਕ।